ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਵਾਗਤ ਹੈ ਸਾਡੇ ਨਵੇਂ ਬਲੌਗ 'ਚ। ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ।
ਬਲੌਗਰ ਸਾਹਿਬ
ਅੱਜ ਅਸੀਂ ਕਰ ਰਹੇ ਸੀਗੇ ਅੱਠ ਨੌਂ ਦਸ ਸਮਾਗਮ ਦੀ ਸੇਵਾ ਬਾਈ। ਭਟੀਸ ਪਹੁੰਚਿਆ ਬਾਈ ਗੁਰਦੁਆਰੇ ਤੇ ਟੈਂਕਰ ਲੈਣ ਵਾਸਤੇ। ਬਾਈ ਨੂੰ ਫੋਨ ਕਰਿਆ ਪ੍ਰਧਾਨ ਨੂੰ, ਕਹਿੰਦਾ ਦਸ ਪੰਦਰਾਂ ਮਿੰਟ ਮਾਰਿਆ, ਖੜ ਜਾਓ ਉਰੀ ਗੁਰਦੁਆਰੇ ਕੇ ਬਾਹਰ।
ਗਗਨ ਆਇਓ ਫੋਟੋ ਲੱਗੀ ਵੀ
ਬਸ ਬਾਈ ਫਿਰ ਚੱਲਦੇ ਆਂ, ਭਰ ਕੇ ਲੈ ਜਾਂਗੇ ਉਰੀ ਪਿੰਡ ਤੋਂ ਵੀ, ਭਟੀਸ ਤੋਂ ਵੀ ਭਰ ਕੇ ਫਿਰ ਹੁਲਕੇ ਪਿੰਡ ਲੈ ਜਾਣਾ ਟੈਂਕਰ, ਠੀਕ ਹੈ। ਆ ਟਰੈਕਟਰ ਹੈ ਬਾਈ ਸਾਡਾ ਝੋਟਾ, ਜਮਦੂਤ ਦਾ ਝੋਟਾ।
ਤਲਵਿੰਦਰ ਬਣ ਰਹੇ ਮੈਂ।
ਉਹ ਲੱਗ ਰਿਹਾ ਬਾਈ ਦੇ ਪੋਸਟਰ ਦਿਖ ਗਿਆ, ਪਿੰਡ ਹੁਲਕਾ ਅੱਠ ਨੌਂ ਦਸ ਫਰਵਰੀ, ਸਮਾਂ ਦੁਪਹਿਰ। ਪਹੁੰਚਣਾ ਬਾਈ ਸਾਰਿਆਂ ਨੇ, ਜਿਹੜੇ ਜਿਹੜੇ ਮੇਰੇ ਬਲੌਗ ਦੇਖਦੇ ਆ ਬਾਈ ਸਾਰੇ ਪਹੁੰਚਿਓ ਬਾਈ। ਉਹ ਟੈਂਕਰ ਅਸੀਂ ਜੋੜ ਲਿਆ ਸੀਗਾ ਬਾਈ, ਪ੍ਰਧਾਨ ਆ ਗਿਆ ਸੀਗਾ, ਮੈਂ ਭਰਨ ਲੱਗੇ ਟੈਂਕਰ। ਹਾਂ ਬਾਈ,
ਹੱਥ ਦਾ ਕੱਢਦੇ ਵਿੱਚ ਤੇ ਮੈਂ ਤਾਂ ਗੇਰ ਰਿਹਾ ਵਿੱਚ ਮਣ ਮਣ।
ਬਲੌਗਰ ਮੈਂ ਕੁਰਸੀ ਹੈਗੀ।
ਹੈ ਕਿਆ ਕਰਿਆ
ਨਹੀਂ ਮੜਾਇਆ ਪਾਣੀ ਹੱਥ ਧੋ ਲੈਣ ਦੇ।
ਬਾਈ, ਟੈਂਕਰ ਭਰ ਲਿਆ ਬਾਈ ਨੂੰ ਭਰ ਕੇ ਆਪਾਂ।
ਉਹ ਸਾਲੇ ਉਹ ਤੇਰਾ ਬੈਠਾ ਬੇੜਾ ਓਏ, ਲੋਰ ਚਿੱਤੜ ਗਿੱਲੇ ਕਰਦੇ ਓਏ। ਉਹ ਕੀ ਕਰਿਆ? ਉਹ ਹੱਥ ਧੋਣ ਲੱਗਿਆ ਤਾਂ ਚਿੱਤੜ ਗਿੱਲੇ ਕਰਦੇ ਸਾਲੇ।
ਓਏ ਯਾਰ ਰਹਿਣ ਦੇ ਕਾਲੀ।
ਉਹ ਤਾਂ ਵੀਡੀਓ ਬੰਦ ਕਰ ਰਿਹਾ। ਉਹ ਹੋਲੀ ਚਿੱਤੜ ਭਿੱਜ ਗਏ।
ਉਹ ਕਾਲੀ ਗਿੱਲਾ ਕਾਹਨੂੰ ਕਰ ਰਿਹਾ ਬਾਈ ਯਾਰ, ਦੇਖੀ ਯਾਰ ਚੋੜ ਕਰ ਰਹੇ ਯਾਰ ਇਹ ਸੇਵਾ ਮੰਮੀ।
ਓਏ ਚੋੜ ਕਿਹੜਾ ਮਾਰਦਾ ਸਾਲੇ ਦਾ ਸਾਰਾ ਭਿਓ ਦਿਆ। ਆ ਬੰਦੇ ਆਏ ਮੇਰੇ ਗੱਲ।
ਕਿਆ ਕਰ ਰਿਹਾ ਬਾਈ?
ਹੱਥ ਅੰਦਰ ਹੀ ਨਹੀਂ ਹੋ ਸਕਿਆ।
ਉਈਓ ਯਾਰ ਤਾਂ ਮੈਂ ਚੋੜ ਕਰੀ ਜਾਏਂਗੇ
ਚੋੜ ਮੈਂ ਕਰੀਏ ਪਾਣੀ ਲਿਓ ਲੈ ਰਿਹਾ ਯਾਰ।
ਬਾਈ। ਟੈਂਕਰ ਭਰ ਕੇ ਚੱਲਦੇ ਆ ਬਾਈ ਗਰਾਊਂਡ 'ਚ, ਉੱਥੇ ਟੈਂਕਰ ਖੜਾ ਕੇ ਦੁਬਾਰੇ ਟਰੈਲੀ ਪਾ ਕੇ ਕੜਾਹੇ ਲੱਦਣਾ ਮੈਂ ਬਾਈ, ਠੀਕ ਆ।
ਪਿਓ ਜੋ ਜੋ ਹੋਇਆ ਲਗਾ
ਮੈਂ
ਕਰ ਇਸਕਾ ਕੈਮਰਾ ਹੈ ਬੰਦ ਬਲੌਗਰ
ਕਿਆ ਕਰਿਆ, ਟੈਂਕਰ ਭਰ ਰਹੇ ਬਾਈ, ਦੇਖ ਖੜੇ ਬਸ ਆਰਾਮ ਦੇ ਉਰੇ। ਬਸ ਚੱਲਦੇ ਆ ਬਾਈ ਟੈਂਕਰ ਭਰ ਕੇ ਪਿੰਡ ਨੂੰ।
ਦਾ ਦਿਮਾਗ ਖਾ ਚਲੋ ਨਾਮ ਹੈ ਇੱਕ
ਮੈਂ ਤੇਰੇ ਮੈਂ
ਕਿਆ ਖੇਲਣੀ ਗੇਮ ਖੇਲ ਰਹੇ
ਹਾਂ ਕਿਆ ਗੇਮ ਹੈ ਕੋਈ? ਪਬਜੀ ਖੇਲੇ ਕਰੋ ਬਾਈ ਸਾਰੇ।
ਬਈ ਸਾਰੇ, ਫ੍ਰੀ ਫਾਇਰ ਖੇਲੇ ਕਰੋ ਜ਼ਿਆਦਾ
ਭੈਣ ਕੀ ਟੰਗ ਫਰੀ ਆ ਗਈ।
ਭੈਣ ਚ ਦੇਖੀਏ ਨਹੀਂ ਕਰਨਾ ਦਾ।
ਬਾਈ। ਟੈਂਕਰ ਭਰ ਲਿਆ, ਚੱਲਦੇ ਆਂ ਪਿੰਡ।
ਲੈ ਹੋ ਪਰਾਂ ਹੋ ਚੁੱਕੀ। ਉਹ ਰੁਕ ਜਾ, ਇਹਦਾ ਸਾਰੇ ਕੰਮ ਕੀਤਾ ਇੱਕ ਕੱਢ ਦੀ ਸਾਲੇ ਨੇ ਮੇਰੇ ਤੇ ਗਾਣਾ ਸੁਣੇਗਾ ਉਰੇ।
ਗਾਲਾਂ ਜੀ ਨਾ
ਦੇਖੀ ਕਿਆ ਹਾਲ ਕਰਦੇ ਆ ਪਰਾਂ ਨੂੰ।
ਚਲੇ ਬਾਈ ਘਰੇ ਨਾ, ਘਰੇ ਕਿਉਂ, ਪਿੰਡ ਪਿੰਡ ਜਾ ਰਹੇ,
ਯੇ ਘਰੇ ਚਲੇ। ਪਿੰਡ ਪਿੰਡ ਕਿਹੜਾ ਪਿੰਡ?
ਹੁਲਕਾ ਪਿੰਡ ਆ ਫਿਰ
ਅਰੇ ਯਾਰ ਦੋ ਮਿੰਟ ਚੁੱਪ ਕਰ। ਮੈਂ ਤਾਂ ਸਿੱਧਾ ਕਰਦਾ ਕਾਲਾ।
ਬਾਈ। ਚੱਲੇ ਬਰੂਣ ਟੈਂਕਰ ਲੈਣ ਤੇ ਚਾਰ ਤਵੀਆਂ ਦੇ ਆਟੇ ਗੁੰਨਣ ਵਾਲੀ ਬਾਈ ਮਸ਼ੀਨ, ਟਰਾਲੀ ਜੋੜ ਲਈ, ਟੈਂਕਰ ਕੱਢ ਦਿਆ ਦਾ। ਬਸ ਚੱਲਿਆ ਬਾਈ ਮੈਂ ਬਨੂੜ।
ਜੀ ਮਿੱਤਰੋ, ਬਨੂੜ ਪਹੁੰਚੇ ਸੀਗੇ ਬਾਈ, ਤਵੀਆਂ ਆਪਾਂ ਨੇ ਲੱਦ ਲੀਆਂ ਟਰੈਲੀ 'ਚ ਬਾਈ। ਫਿਰ ਟੈਂਕਰ ਪਾ ਕੇ ਬਾਈ ਚੱਲਦੇ ਆ ਘਰੇ। ਖਾਣ ਪੀਣ ਨੂੰ ਲੈ ਕੇ ਗਏ ਬਾਈ, ਉਹ ਕੁਛ ਲੈਣ ਆਏ ਵੇ। ਉਹ ਬਾਈ ਆ ਗਿਆ ਘਰ ਚ। ਟੈਂਕਰ ਪਾ ਕੇ ਚੱਲਦੇ ਆ ਬਾਈ ਘਰੇ। ਜੀ ਪਹੁੰਚ ਗਏ ਬਾਈ ਪਿੰਡ ਬਨੂੜ ਤੋਂ, ਤਿੰਨ ਚਾਰ ਤਵੀਆਂ ਲੈ ਗਏ ਔਰ ਇੱਕ ਕੜਾਹਾ ਲੈ ਕੇ। ਤਿਆਰੀ ਬਾਈ ਜੋਰਾਂ ਸ਼ੋਰਾਂ ਨਾਲ ਚੱਲ ਰਹੀ ਹੈ। ਸਾਰੇ ਪਹੁੰਚੇ ਮੇਰਾ ਵੀਰ ਅੱਠ ਨੌ ਦਸ ਨੂੰ। ਬੜਾ ਤਕੜਾ ਟੈਂਟ ਲੱਗ ਰਿਹਾ ਬਾਈ।
ਕੱਲ ਨੂੰ ਸਾਰੇ ਅੱਠ ਨੌ
ਕੱਲ੍ਹ ਨੂੰ ਪਹੁੰਚਿਓ ਬਾਈ ਸਾਰੇ, ਦਸ ਤਰੀਕ ਨੂੰ ਅੰਮ੍ਰਿਤ ਛਕਾਇਆ ਜਾਣਾ ਬਾਈ, ਸਾਰੇ ਪਹੁੰਚਿਓ। ਕਹਦੇ ਬਾਈ ਗੁਰਸਨ ਕਹ ਸਾਰੇ ਪਹੁੰਚੇ ਵੀਰ।
ਬਈ ਸਾਰੇ ਪਹੁੰਚੇ ਆ।
ਠੀਕ ਹੈ। ਇਹ ਜਾ ਰਹੇ ਬਾਈ ਭਟੀਸ ਕੜਾਹਾ ਲੈਣਾ ਇੱਕ ਔਰ ਖਾਨਪੁਰ ਤੇ ਲੈ ਕੇ ਆਵਾਂਗੇ। ਦੇਖੋ ਬਾਈ, ਪੂਰੀ ਜੋਰਾਂ ਸ਼ੋਰਾਂ ਨਾਲ ਪੁੱਠੀਆਂ ਪੱਟੀਆਂ ਪੱਠੀਆਂ ਪੱਟੀਆਂ ਜਾ ਰਹੀਆਂ।
ਪੱਖੀਆਂ ਪੱਟੀਆਂ ਜਾ ਰਹੀਆਂ ਬਾਈ ਪੱਖੀਆਂ। ਆ ਸਾਡਾ ਚਾਚਾ ਜੀ।
ਬਾਈ ਚੱਲਦੇ ਆਂ ਬਾਈ ਘਰੇ, ਠੀਕ ਹੈ। ਸਵੇਰ ਕੇ ਬਨੂੜੇ ਘੁੰਮ ਰਹੇ ਬਾਈ ਟਰੈਕਟਰਾਂ ਵਾ, ਕਦੀ ਕੋਈ ਕੁਛ ਲਿਆ, ਕਦੀ ਕੁਛ ਲਿਆ। ਚੱਲਦੇ ਆਂ ਘਰੇ। ਬਾਈ ਦੇਖੋ, ਸਾਰਾ ਸਜਾਵਟ ਕਰਦੀ ਬਾਈ, ਟੈਂਟ ਟੁੰਟ ਲਾ ਦਿਆ, ਮੇਜ਼ ਤਿਆਰ ਕਰ ਦਿਆ ਪੂਰਾ, ਠੀਕ ਹੈ। ਅੱਜ ਦਾ ਬਲੌਗ ਬਾਈ ਇੱਥੇ ਹੀ ਖਤਮ ਕਰਦੇ ਆਂ। ਸਾਡਾ ਬਲੌਗ ਵਧੀਆ ਲੱਗਿਆ ਹੋਇਆ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਬਾਈ। ਮਿਲਦੇ ਆਂ ਬਾਈ ਅਗਲੇ ਬਲੌਗ 'ਚ। Thank you for watching, bye.